ਰਹਾਉ ਵਾਲੇ ਬੰਦ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਸਤਿਗੁਰ ਕੀ ਉਪਦੇਸ਼ ਦੇ ਰਹੇ ਨੇ। ਰਹਾਉ ਵਾਲਾ ਬੰਦ ਹੈ, ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਮਾਧੋ ਦੇ ਅਰਥ ਤੁਹਾਨੂੰ ਦੱਸੇ ਨੇ। ਮਾ ਮਤਲਬ ਮਾਇਆ, ਧਉ ਧਵ ਜਿਹਨੂੰ ਆਪਾਂ ਕਹਿੰਦੇ ਆ ਮਤਲਬ ਪਤੀ, ਖਸਮ, ਮਾਇਆ ਦਾ ਪਤੀ। ਇਹ ਸਾਰਾ ਸੰਸਾਰ, ਇਹ ਸਾਰੀ ਕਾਇਨਾਤ ਇੱਕ ਮਾਇਆ ਹੈ। ਇਹਨੂੰ ਬਣਾਉਣ ਵਾਲਾ ਇਹਦਾ ਜਿਹੜਾ ਖਸਮ ਹੈ, ਪਤੀ ਹੈ, ਉਹ ਰੱਬ ਹੈ। ਭਾਵ ਮਾਇਆ ਦਾ ਪਤੀ ਰੱਬ, ਉਹਨੂੰ ਮਾਧੋ ਆਖਿਆ ਗਿਆ Gurbani ਦੇ ਵਿੱਚ, ਕਈ ਜਗ੍ਹਾ ਤੇ ਮਾਧਵ ਵੀ ਆਖਿਆ ਗਿਆ। ਮਾ ਮਤਲਬ ਮਾਇਆ, ਧਵ ਮਤਲਬ ਪਤੀ। ਹੇ ਮਾਇਆ ਦੇ ਪਤੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਸਤ ਸੰਗਤ ਸ਼ਰਨ ਤੁਮਾਰੀ, ਮੈਨੂੰ ਤੁਹਾਡੀ ਸੰਗਤ ਚਾਹੀਦੀ ਹੈ। ਸਤ, ਸੱਚ ਦੀ ਸੰਗਤ, ਤੇ ਮੇਰਾ ਪਾਰ ਉਤਾਰਾ ਹੋ ਜਾਏਗਾ। ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਜਿਹੋ ਜਿਹੀ ਅਸੀਂ ਸੰਗਤ ਕਰਾਂਗੇ ਉਹੋ ਜਿਹਾ ਸਾਡਾ ਜੀਵਨ ਘੜਿਆ ਜਾਏਗਾ। ਤੇ ਗੁਰੂ ਪਿਆਰਿਓ, ਜਿਹੜੀ ਸੰਗਤ ਹੈ ਉਹ ਘਰ ਤੋਂ ਵੀ ਮਿਲਦੀ ਹੈ, ਜਿਹੜੀ ਸੰਗਤ ਹੈ ਉਹ ਬਾਹਰੋਂ ਵੀ ਮਿਲਦੀ ਹੈ। ਤੇ ਸਤਿਗੁਰਾਂ ਨੇ ਸਾਡੇ ਸਨਮੁਖ ਸੰਗਤ ਰੱਖੀ ਹੈ। ਸੰਗਤ ਕਰਨੀ ਕਿਹਦੀ ਹੈ, ਸਤਿਗੁਰਾਂ ਨੇ ਇਹ ਵੀ ਦੱਸਿਆ। ਸਤ ਸੰਗਤ ਕੈਸੀ ਜਾਣੀਐ, ਕਿਹੋ ਜਿਹੀ ਹੋਣੀ ਚਾਹੀਦੀ ਹੈ ਸੰਗਤ। ਦਸ ਹਜ਼ਾਰ, ਵੀਹ ਹਜ਼ਾਰ, ਦਸ ਲੱਖ ਜਾਂ ਵੀਹ ਲੱਖ ਬੰਦਾ ਇਕੱਠਾ ਹੋ ਜਾਵੇ ਤੇ ਆਪਾਂ ਉਹਨੂੰ ਕਹੀਏ ਉਹ ਸੰਗਤ ਕਰ ਰਹੇ ਨੇ, ਉਹਨੂੰ ਸੰਗਤ ਨਹੀਂ ਆਖਿਆ ਜਾਂਦਾ। ਜੇ ਉਹਨਾਂ ਵਿੱਚ ਗੁਰੂ ਦਾ ਗਿਆਨ ਹੈ ਜਾਂ ਗੁਰੂ ਦੀ ਗੱਲ ਕਰਦੇ ਨੇ ਫਿਰ ਸੰਗਤ ਆਖਾਂਗੇ। ਨਹੀਂ, ਇਕੱਠ ਤਾਂ ਮੇਲਿਆਂ 'ਤੇ ਵੀ ਹੁੰਦੇ ਨੇ, ਇਕੱਠ ਤਾਂ ਵਿਆਹ ਸ਼ਾਦੀਆਂ 'ਤੇ ਵੀ ਹੁੰਦੇ ਨੇ। ਬੰਦਿਆਂ ਦਾ ਜਾਂ ਸਰੀਰਾਂ ਦਾ ਇਕੱਠੇ ਹੋਣਾ ਸੰਗਤ ਨਹੀਂ ਹੁੰਦੀ। ਹੁਣ ਵਿਆਹ ਦੇ ਵਿੱਚ, ਪੈਲਸਾਂ ਦੇ ਵਿੱਚ ਨੱਚਦੇ ਵੇਖਦੇ ਆ ਨਾ, ਕਿੰਨੇ ਲੋਕ ਇਕੱਠੇ ਹੋਏ ਹੁੰਦੇ ਨੇ, ਉਹਨਾਂ ਨੂੰ ਕੋਈ ਸੰਗਤ ਆਖਦਾ ਨਹੀਂ। ਹੋਰ ਮੇਲੇ ਲੱਗਦੇ ਨੇ, ਆਪਾਂ ਵੇਖਦੇ ਹਾਂ ਲੋਕ ਨੱਚਦੇ ਨੇ, ਟੱਪਦੇ ਨੇ, ਗਾਉਣ ਵਾਲੇ ਆਉਂਦੇ ਨੇ, ਕਿੰਨਾ ਕੁਛ ਚੱਲਦਾ, ਉੱਥੇ ਲੋਕ ਇਕੱਠੇ ਹੁੰਦੇ ਨੇ, ਉਹਨਾਂ ਨੂੰ ਸੰਗਤ ਆਖਦੇ ਆ ਨਹੀਂ। ਸੰਗਤ ਕੀ ਹੈ ਅਸਲ ਦੇ ਵਿੱਚ? ਜਿੱਥੇ ਗੁਰੂ ਦੀ ਗੱਲ ਹੁੰਦੀ ਹੈ। ਇਹ ਸਤਿਗੁਰਾਂ ਦੀ ਬਾਣੀ ਨੇ ਆਖਿਆ, ਸਤ ਸੰਗਤ ਕੈਸੀ ਜਾਣੀਐ। ਸੰਗਤ ਭਾਈ ਕਿਹੜੀ ਚੀਜ਼ ਨੂੰ ਆਖੀਏ? ਤੇ ਧੰਨ ਗੁਰੂ ਨਾਨਕ ਮਹਾਰਾਜ ਕਹਿੰਦੇ, ਜਿੱਥੈ ਏਕੋ ਨਾਮ ਵਖਾਣੀਐ। ਜਿੱਥੇ ਇੱਕ ਦੀ ਗੱਲ ਹੁੰਦੀ ਆ ਨਾ, ਰੱਬ ਦੀ ਗੱਲ ਹੁੰਦੀ ਆ, ਪਰਮੇਸ਼ਰ ਦੀ ਗੱਲ ਹੁੰਦੀ ਆ, ਉੱਥੇ ਲੱਖਾਂ ਕਰੋੜਾਂ ਇਕੱਠੇ ਹੋ ਕੇ ਭਾਵੇਂ ਗੱਲ ਕਰਨ, ਭਾਵੇਂ ਦਸ ਬੰਦੇ ਬੈਠ ਕੇ ਗੱਲ ਕਰਨ, ਭਾਵੇਂ ਇਕੱਲਾ ਕਰੇ, ਸਤਿਗੁਰ ਕਹਿੰਦੇ ਰੱਬ ਦੀ ਗੱਲ ਹੋਣੀ ਚਾਹੀਦੀ ਹੈ, ਉਹਨੂੰ ਸੰਗਤ ਆਖਿਆ ਜਾਂਦਾ। ਆਖੋ ਸਤਿਨਾਮ। ਇਹ ਹੈ ਸੰਗਤ। ਤੇ ਸੰਗਤ ਆ ਜਿਹੜੀ ਉਹ ਜੀਵਨ ਬਦਲ ਦਿੰਦੀ ਹੈ। ਤੇ ਬਾਪੂ ਰਵਿਦਾਸ ਪਾਤਸ਼ਾਹ ਜੀ ਕਹਿੰਦੇ ਨੇ, ਜਿਹੜੀ ਅਸੀਂ ਸੰਗਤ ਕਰਨੀ ਹੈ, ਹੇ ਮਾਧੋ ਅਸੀਂ ਤੇਰੀ ਸੰਗਤ ਕਰਨੀ ਹੈ, ਰੱਬ ਦੀ ਸੰਗਤ ਕਰਨੀ ਹੈ।
ਕੋਈ ਕਿਸੇ ਦੀ ਸੰਗਤ ਕਰਦਾ, ਕੋਈ ਕਿਸੇ ਦੀ ਸੰਗਤ ਕਰਦਾ ਤੇ ਉਹਨੂੰ ਉਹੇ ਜਿਹੀ ਰੰਗਤ ਚੜ੍ਹਦੀ ਹੈ। ਸੰਗਤ ਦਾ ਮਤਲਬ ਵੇਖੋ, ਜੇ ਕੋਈ ਲੱਕੜ ਦਾ ਕੰਮ ਕਰਦਾ ਨਾ, ਜਦੋਂ ਅਸੀਂ ਉਹਦੇ ਕੋਲ ਜਾਵਾਂਗੇ, ਉਹਦੀ ਸੰਗਤ ਕਰਾਂਗੇ, ਉਹਦੇ ਕੋਲ ਬੈਠਾਂਗੇ, ਤੇ ਜਦੋਂ ਉਹ ਕੰਮ ਕਰਦਾ ਹੋਏਗਾ, ਉਹ ਸਾਨੂੰ ਕੁਝ ਸਿਖਾਏਗਾ, ਗੁਣ ਦੇਵੇਗਾ, ਤਾਂ ਸਾਨੂੰ ਉਹਦੀ ਸੰਗਤ ਦੀ ਰੰਗਤ ਚੜ੍ਹ ਦੇਣੀ ਆ। ਉਹ ਸੰਗਤ ਕੀ ਕਰਦਾ? ਆਪਣਾ ਲੱਕੜ ਦਾ ਕੰਮ ਕਰਦਾ ਹੈ, ਜੋ ਕੁਝ ਉਹ ਬਣਾ ਰਿਹਾ ਹੈ ਉਹ ਰੰਗਤ ਚੜ੍ਹਾ ਦੇਗਾ ਸਾਨੂੰ। ਜੇ ਕੋਈ ਲੋਹੇ ਦਾ ਕੰਮ ਕਰਦਾ, ਉਹਦੀ ਸੰਗਤ ਕਰਾਂਗੇ, ਉਹਦੇ ਕੋਲ ਬੈਠਾਂਗੇ, ਉਹਦੇ ਕੋਲ ਕੁਝ ਸਿੱਖਾਂਗੇ, ਫਿਰ ਉਹੇ ਜਿਹੀ ਰੰਗਤ ਚੜ੍ਹ ਜਾਣੀ ਹੈ। ਜਦੋਂ ਅਸੀਂ ਕਿਸੇ ਤੋਂ ਗਿਆਨ ਲੈਂਦੇ ਹਾਂ, ਜੋ ਕੋਈ ਉਪਦੇਸ਼ ਲੈਂਦੇ ਹਾਂ, ਉਹਨੂੰ ਸੰਗਤ ਆਖਿਆ ਜਾਂਦਾ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਅਸੀਂ ਸੰਗਤ ਕਿਹਦੀ ਕਰਨੀ ਹੈ? ਅਸੀਂ ਰੱਬ ਦੀ ਸੰਗਤ ਕਰਨੀ ਹੈ। ਕਿਉਂ ਕਰਨੀ ਹੈ? ਕਿਉਂਕਿ ਜਿਹੜਾ ਰੱਬ ਹੈ ਨਾ, ਜਦੋਂ ਇਹਦੀ ਸੰਗਤ ਕਰਾਂਗੇ ਇਹ ਤਾਰ ਦਿੰਦਾ ਹੈ, ਇਹ ਸੰਸਾਰ ਤੋਂ ਪਾਰ ਲਗਾ ਦਿੰਦਾ ਹੈ। ਤਾਂਹੀਓ ਗੁਰੂ ਪਾਤਸ਼ਾਹ ਵਾਰ-ਵਾਰ ਇਹ ਗੱਲ ਬਾਣੀ ਵਿੱਚ ਕਹਿ ਰਹੇ ਨੇ, ਮਾਧੋ ਸਤ ਸੰਗਤ ਸ਼ਰਨ ਤੁਮਾਰੀ।